ਗੁਰੂ ਸਾਹਿਬਾਂ ਦੇ ਵੇਲੇ ਕਿਹੜਾ ਬਜ਼ੁਰਗ ਨਹੀਂ ਸੀ ਹੁੰਦੇ, ਉਦੋਂ ਕਿਹੜਾ ਕਿਸੇ ਦੇ ਗੋਡੇ ਨਹੀਂ ਸੀ ਦੁਖਦੇ। ਜੇ ਗੁਰੂ ਸਾਹਿਬ ਨੂੰ ਇਹ ਚੀਜ਼ ਲੋੜੀਂਦੀ ਹੁੰਦੀ ਵੀ ਦਰਬਾਰ ਸਾਹਿਬ 'ਚ ਕੁਰਸੀਆਂ ਲੱਗਣੀਆਂ ਚਾਹੀਦੀਆਂ, ਤਾਂ ਉਹ ਪਹਿਲਾਂ ਹੀ ਲਾ ਕੇ ਜਾ ਸਕਦੇ ਸੀਗੇ।
ਜਿਵੇਂ ਆਮ ਹੀ ਆਪਾਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਪਿੰਡਾਂ ਸ਼ਹਿਰਾਂ 'ਚ ਦੇਖਦੇ ਹਾਂ ਵੀ ਕੁਰਸੀਆਂ ਲਾਈਆਂ ਹੁੰਦੀਆਂ, ਉਹ ਵੀ ਵੱਖਰੇ ਢੰਗ ਨਾਲ ਲਾਈਆਂ ਗਈਆਂ ਵਾ, ਉਹ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ।
ਇੱਥੇ ਗੁਰਦੁਆਰਾ ਸਾਹਿਬ ਦੇ ਸੱਜੇ ਹੱਥ ਜਿੱਥੇ ਲੰਗਰ ਹਾਲ ਆ, ਉੱਥੇ ਆਵੇ ਸਾਹਮਣੇ ਕੰਧ ਦੇ ਉੱਤੇ ਲਿਖਿਆ ਵਾ ਵੀ ਇਤਿਹਾਸਕ ਜੰਡ ਆ ਜੋ ਪਿੱਛੇ ਬਾਗ ਦੇ ਵਿੱਚ ਆ, ਉਹ ਵੀ ਆਪਾਂ ਦਰਸ਼ਨ ਕਰਾਂਗੇ।
ਆ ਜੋ ਸਾਹਮਣੇ ਸੜਕ ਜੇ ਆਪਾਂ ਸਿੱਧੇ ਲੰਘਦੇ ਹਾਂ ਤਾਂ ਇਹ ਗੁਰਦੁਆਰਾ ਆੜੀਸਰ ਸਾਹਿਬ ਨੂੰ ਜਾਂਦੀ ਆ ਸੜਕ, ਪਰ ਆਪਾਂ ਇੱਥੋਂ ਸੱਜੇ ਮੁੜਾਂਗੇ ਕਿਉਂਕਿ ਆਪਾਂ Gurudwara Gurusar Kacha ਜੋ ਪਾਤਸ਼ਾਹੀ ਨੌਵੀਂ ਪਿੰਡ ਹੰਡਿਆਏ ਦੇ ਵਿੱਚ ਗੁਰਦੁਆਰਾ ਸਾਹਿਬ ਆ, ਉਸ ਦੇ ਦਰਸ਼ਨ ਕਰਨ ਵਾਸਤੇ ਆਏ ਆ। ਸਾਹਮਣੇ ਆਪਾਂ ਨੂੰ ਦੋ ਗੁਰਦੁਆਰਾ ਸਾਹਿਬ ਨਜ਼ਰ ਆ ਰਹੇ ਆ। ਜਿਹੜਾ ਖੱਬੇ ਹੱਥ ਗੁਰਦੁਆਰਾ ਸਾਹਿਬ ਆਪਾਂ ਨੂੰ ਨਜ਼ਰ ਆ ਰਿਹਾ, ਇਹ ਹੈ Gurudwara Gurusar Kacha ਪਾਤਸ਼ਾਹੀ ਨੌਵੀਂ। ਇੱਥੇ ਇੱਕ ਬਹੁਤ ਵੱਡਾ ਇਤਿਹਾਸਿਕ ਰੁੱਖ ਵੀ ਆ ਜੋ ਜੰਡ ਦਾ ਦਰਖਤ ਆ ਬਹੁਤ ਵੱਡਾ, ਉਹ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਤੇ ਨਾਲ ਇੱਥੇ ਇੱਕ ਨਾ ਦਰਬਾਰ ਸਾਹਿਬ ਦੇ ਵਿੱਚ ਜਿਵੇਂ ਆਮ ਹੀ ਆਪਾਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਪਿੰਡਾਂ ਸ਼ਹਿਰਾਂ 'ਚ ਦੇਖਦੇ ਹਾਂ ਵੀ ਕੁਰਸੀਆਂ ਲਾਈਆਂ ਹੁੰਦੀਆਂ, ਉਹ ਵੀ ਵੱਖਰੇ ਢੰਗ ਨਾਲ ਲਾਈਆਂ ਗਈਆਂ ਵਾ, ਉਹ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਸੋ ਆਜੋ ਪਹਿਲਾਂ ਆਪਾਂ ਇਤਿਹਾਸ ਬਾਰੇ ਆਪ ਜੀ ਨਾਲ ਸਾਂਝ ਪਾਉਂਦੇ ਹਾਂ। ਜਿਵੇਂ ਪਹਿਲੀ ਵੀਡੀਓ ਦੇ ਵਿੱਚ ਆਪ ਜੀ ਨੇ ਦਰਸ਼ਨ ਕੀਤੇ ਆ ਕਿ ਗੁਰਦੁਆਰਾ ਗੁਰੂਸਰ ਪੱਕਾ ਜੋ ਵੀ ਹੰਡਿਆਏ ਪਿੰਡ ਦੇ ਵਿੱਚ ਹੀ ਆ, ਉੱਥੇ ਕੁਝ ਦਿਨ ਠਹਿਰਨ ਪਿੱਛੋਂ ਗੁਰੂ ਸਾਹਿਬ ਜੀ ਘੋੜੇ 'ਤੇ ਸਵਾਰ ਹੋ ਕੇ ਨਗਰ ਧੌਲੇ ਵੱਲ ਨੂੰ ਚੱਲ ਪਏ। ਤਾਂ ਇੱਕ ਮਾਈ ਨੇ ਛੇਤੀ ਛੇਤੀ ਆ ਕੇ ਗੁਰੂ ਜੀ ਨੂੰ ਦੁੱਧ ਛਕਣ ਨੂੰ ਬੇਨਤੀ ਕੀਤੀ। ਉਸ ਨੇ ਕਿਹਾ ਕਿ ਮਹਾਰਾਜ, ਗਲੀਆਂ ਭੀੜੀਆਂ ਹੋਣ ਕਰਕੇ ਦੇਰ ਹੋ ਗਈ। ਗੁਰੂ ਜੀ ਨੇ ਮਾਈ ਦੁਆਰਾ ਲਿਆਂਦਾ ਹੋਇਆ ਦੁੱਧ ਛਕਿਆ ਤੇ ਸਿੱਖਾਂ ਨੇ ਵੀ ਦੁੱਧ ਛਕਿਆ। ਗੁਰੂ ਜੀ ਨੇ ਖੁਸ਼ੀਆਂ ਬਖਸ਼ੀਆਂ, ਸੰਗਤਾਂ ਤੋਂ ਵਿਦਾਇਗੀ ਲਈ ਤੇ ਇਸ ਜਗ੍ਹਾ ਤੋਂ ਅੱਗੇ ਚਾਲੇ ਪਾਏ। ਇਸ ਜਗ੍ਹਾ 'ਤੇ ਮਾਈ ਦੁਆਰਾ ਗੁਰੂ ਸਾਹਿਬ ਜੀ ਤੇ ਸਿੱਖਾਂ ਨੂੰ ਕੱਚਾ ਦੁੱਧ ਛਕਾਇਆ ਗਿਆ। ਇਸ ਅਸਥਾਨ ਦਾ ਨਾਮ Gurudwara Gurusar Kacha ਪ੍ਰਸਿੱਧ ਹੋ ਗਿਆ।
ਇੱਥੇ ਗੁਰਦੁਆਰਾ ਸਾਹਿਬ ਦੇ ਸੱਜੇ ਹੱਥ ਜਿੱਥੇ ਲੰਗਰ ਹਾਲ ਆ, ਉੱਥੇ ਆਵੇ ਸਾਹਮਣੇ ਕੰਧ ਦੇ ਉੱਤੇ ਲਿਖਿਆ ਵਾ ਵੀ ਇਤਿਹਾਸਕ ਜੰਡ ਆ ਜੋ ਪਿੱਛੇ ਬਾਗ ਦੇ ਵਿੱਚ ਆ, ਉਹ ਵੀ ਆਪਾਂ ਦਰਸ਼ਨ ਕਰਾਂਗੇ। ਸੋ ਆਜੋ ਕਿਰਪਾ ਕਰਕੇ ਇੱਧਰ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਪਿਛਲੇ ਪਾਸੇ ਬਾਗ ਆ ਫਲਾਂ ਦਾ ਤੇ ਇਤਿਹਾਸਕ ਜੰਡ ਜੋ ਪੁਰਾਣਾ ਇੱਥੇ ਬਹੁਤ ਸੁੱਕਿਆ ਹੋਇਆ ਇਸ ਵਕਤ, ਉਹ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਆਜੋ। ਇਹ ਇੱਥੇ ਇੱਕ ਇਤਿਹਾਸਕ ਜੰਡ ਆ ਜੋ ਬਹੁਤ ਵੱਡਾ ਰੁੱਖ ਸੀ ਕਿਸੇ ਸਮੇਂ ਤੇ ਹਰਿਆ ਭਰਿਆ ਸੀ, ਪਰ ਇਸ ਸਮੇਂ ਸੁੱਕ ਚੁੱਕਾ ਵਾ। ਇਸ ਦੇ ਵੀ ਦੁਆਲੇ ਥੜਾ ਬਣਾ ਕੇ ਤੇ
ਇੱਥੇ ਜਿਹੜਾ ਇਹਨੂੰ ਸੰਭਾਲਿਆ ਗਿਆ ਵਾ। ਵਿੱਚ ਇੱਕ ਪਿੱਪਲ ਵੀ ਉੱਗਿਆ ਹੋਇਆ ਇਹਦੇ ਵਿੱਚ, ਉਹ ਵੀ ਕਾਫੀ ਵੱਡਾ ਹੋ ਚੁੱਕਾ ਵਾ। ਜੰਡ ਦਾ ਦਰਖਤ ਵੀ ਕਿਸੇ ਸਮੇਂ ਬਹੁਤ ਭਾਰਾ ਹੋਊਗਾ, ਕਿਉਂਕਿ ਬਹੁਤ ਮੋਟੇ-ਮੋਟੇ ਟਾਹਣ ਆ। ਆਪ ਸੰਗਤਾਂ ਦਰਸ਼ਨ ਕਰ ਸਕਦੇ ਆ। ਤੇ ਇਹ ਜਿਹੜਾ ਜੰਡ ਆ, ਇੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਬਾਹਰਲੇ ਪਾਸੇ ਛੋਟਾ ਜਿਹਾ ਬਾਗ ਜੋ ਗੁਰਦੁਆਰਾ ਸਾਹਿਬ ਵੱਲੋਂ ਲਾਇਆ ਗਿਆ ਫਲਾਂ ਦਾ, ਉਹਦੇ ਇੱਕ ਨੁੱਕਰ ਦੇ ਉੱਤੇ ਜਿਹੜਾ ਇਹ ਪੁਰਾਣਾ ਜੰਡ ਆਪ ਜੀ ਦਰਸ਼ਨ ਕਰ ਸਕਦੇ ਹੋ। ਬਹੁਤ ਮੋਟੇ ਟਾਹਣ ਆ ਦੋ, ਜਿਹੜੇ ਇਹਦੇ ਹੇਠੋਂ ਉੱਪਰ ਨੂੰ ਜਾਂਦੇ ਆ। ਕਿਸੇ ਸਮੇਂ ਬਹੁਤ ਵਿਸ਼ਾਲ ਰੁੱਖ ਹੋਊਗਾ ਜੰਡ ਦਾ ਇਹ, ਪਰ ਅੱਜ ਇਹ ਸੁੱਕ ਚੁੱਕਾ ਵਾ। ਫੇਰ ਵੀ ਇਹਨੂੰ ਸੰਭਾਲਿਆ ਗਿਆ ਵਾ ਇੱਥੇ, ਕਿਉਂਕਿ ਆਉਣ ਵਾਲੀਆਂ ਸੰਗਤਾਂ ਇਸ ਪੁਰਾਣੇ ਜੰਡ ਦੇ ਦਰਸ਼ਨ ਕਰਦੀਆਂ ਵਾ। ਸਾਧ ਸੰਗਤ ਜੀ, ਆਪਾਂ ਜਿਵੇਂ ਆਮ ਹੀ ਗੁਰਦੁਆਰਾ ਸਾਹਿਬਾਂ ਦੇ ਵਿੱਚ ਦੇਖਦੇ ਆਂ, ਪਾਸੇ ਆਸੇ ਗਏ ਪਿੰਡਾਂ ਸ਼ਹਿਰਾਂ ਦੇ ਵਿੱਚ, ਜਿਹੜਾ ਦਰਬਾਰ ਸਾਹਿਬ ਦੇ ਵਿੱਚ ਲਾਸਟ ਦੇ ਉੱਤੇ ਕੁਰਸੀਆਂ ਲਾਈਆਂ ਹੁੰਦੀਆਂ ਬਜ਼ੁਰਗਾਂ ਦੇ ਬੈਠਣ ਵਾਸਤੇ ਜਾਂ ਜਿਨ੍ਹਾਂ ਦੇ ਗੋਡੇ ਦੁਖਦੇ ਆ, ਮੰਨ ਲਓ ਚੌਂਕੜੀ ਮਾਰ ਕੇ ਨਹੀਂ ਬੈਠ ਸਕਦੇ, ਪਰ ਉਹ ਮਰਿਆਦਾ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਪੰਜਾਂ ਤਖਤਾਂ ਤੇ ਹੀ ਆਪਾਂ ਦਰਸ਼ਨ ਕਰਦੇ ਆ, ਕਿਤੇ ਵੀ ਤੁਹਾਨੂੰ ਕੁਰਸੀਆਂ ਲੱਗੀਆਂ ਨਹੀਂ ਨਜ਼ਰ ਆਉਣਗੀਆਂ। ਤੇ ਆਹ ਦੇਖੋ, ਇਹਨਾਂ ਨੇ ਨਾ ਬਹੁਤ ਵਧੀਆ ਇਹ ਵੀ ਕੰਮ ਕੀਤਾ ਵਾ ਇੱਥੋਂ ਦੀ ਕਮੇਟੀ ਨੇ ਜਾਂ ਜਿਹੜੇ ਸੇਵਾਦਾਰ ਵੀਰ ਆ। ਇਹ ਕੁਰਸੀਆਂ ਬਾਹਰ ਦਰਬਾਰ ਸਾਹਿਬ ਤੋਂ ਇੱਕ ਬਰਾਂਡਾ ਹੁੰਦਾ ਜਿਹੜਾ, ਉਹਦੇ ਵਿੱਚ ਡਾਹ ਦਿੱਤੀਆਂ ਗਈਆਂ ਵੀ ਜੇ ਕੋਈ ਅੰਦਰ ਮੰਨ ਲਓ ਚੌਂਕੜੀ ਮਾਰ ਕੇ ਨਹੀਂ ਬੈਠ ਸਕਦਾ ਤਾਂ ਉਹ ਇਹਨਾਂ ਕੁਰਸੀਆਂ ਤੇ ਆ ਕੇ ਬੈਠ ਸਕਦਾ ਵਾ। ਇਸ ਪਾਸੇ ਵੀ ਕੁਰਸੀ ਲਾਈ ਆ, ਉਧਰ ਮਾਈਆਂ ਬੀਬੀਆਂ ਵਾਸਤੇ ਹੋਊਗੀ। ਇੱਕ ਪਾਸੇ ਸਿੰਘ ਬੈਠ ਸਕਦੇ ਆ, ਇੱਕ ਪਾਸੇ ਮਾਈਆਂ ਬੀਬੀਆਂ। ਇਹ ਬਾਹਰ ਦਰਬਾਰ ਸਾਹਿਬ ਤੋਂ ਲਾਈ ਹੋਈ ਆ ਕੁਰਸੀ, ਤੇ ਦਰਬਾਰ ਸਾਹਿਬ ਦੇ ਬਾਹਰ ਜਿਹੜਾ ਬਰਾਂਡਾ ਹੁੰਦਾ, ਦਰਬਾਰ ਸਾਹਿਬ ਦਾ ਦਰਵਾਜ਼ਾ ਵਾ ਮੇਨ, ਪਰ ਅੰਦਰ ਕੋਈ ਕੁਰਸੀ ਨਹੀਂ ਲਾਈ ਗਈ। ਕਿਰਪਾ ਕਰਕੇ ਇਹਨਾਂ ਚੀਜ਼ਾਂ ਨੂੰ ਫੋਲੋ ਕੀਤਾ ਜਾਣਾ ਚਾਹੀਦਾ ਵਾ, ਕਿਉਂਕਿ ਮੰਨਦੇ ਆ ਬੈਠਣ ਵਾਲਿਆਂ ਨੂੰ ਬਹੁਤ ਔਖਾ ਹੁੰਦਾ, ਜਿਹੜੇ ਬਜ਼ੁਰਗ ਹੁੰਦੇ ਆ ਜਾਂ ਜਿਨ੍ਹਾਂ ਦੇ ਗੋਡੇ ਦੁਖਦੇ ਆ, ਉਹਨਾਂ ਨੂੰ ਚੌਂਕੜੀ ਮਾਰ ਕੇ ਬੈਠਣਾ ਔਖਾ ਹੁੰਦਾ ਵਾ। ਆਪਾਂ ਇਸ ਗੱਲ ਨਾਲ ਸਹਿਮਤ ਆ, ਪਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁਰਸੀ ਲਾਉਣੀ, ਇਹ ਚੀਜ਼ ਜਿਹੜੀ ਆ ਇਹ ਮਰਿਆਦਾ ਦੇ ਵਿੱਚ ਨਹੀਂ ਆਉਂਦੀ। ਤੁਸੀਂ ਪੰਜਾਂ ਤਖਤਾਂ ਤੇ ਦਰਸ਼ਨ ਕਰੋ, ਕਿਤੇ ਵੀ ਤੁਹਾਨੂੰ ਕੁਰਸੀ ਲੱਗੀ ਨਹੀਂ ਨਜ਼ਰ ਆਊਗੀ, ਕਿਉਂਕਿ ਆਪਾਂ ਨੂੰ ਪਤਾ ਵਾ ਵੀ ਗੁਰੂ ਸਾਹਿਬਾਂ ਦੇ ਵੇਲੇ ਕਿਹੜਾ ਬਜ਼ੁਰਗ ਨਹੀਂ ਸੀ ਹੁੰਦੇ, ਉਦੋਂ ਕਿਹੜਾ ਕਿਸੇ ਦੇ ਗੋਡੇ ਨਹੀਂ ਸੀ ਦੁਖਦੇ। ਜੇ ਗੁਰੂ ਸਾਹਿਬ ਨੂੰ ਇਹ ਚੀਜ਼ ਲੋੜੀਂਦੀ ਹੁੰਦੀ ਵੀ ਦਰਬਾਰ ਸਾਹਿਬ 'ਚ ਕੁਰਸੀਆਂ ਲੱਗਣੀਆਂ ਚਾਹੀਦੀਆਂ, ਤਾਂ ਉਹ ਪਹਿਲਾਂ ਹੀ ਲਾ ਕੇ ਜਾ ਸਕਦੇ ਸੀਗੇ। ਗੁਰੂ ਸਾਹਿਬਾਂ ਵੇਲੇ ਵੀ ਗੁਰਦੁਆਰਾ ਸਾਹਿਬ ਬਹੁਤ ਗੁਰੂ ਸਾਹਿਬਾਂ ਨੇ ਬਣਾਏ ਆ, ਮਹਾਰਾਜਾ ਰਣਜੀਤ ਸਿੰਘ ਨੇ ਬਣਾਏ ਆ, ਹੋਰ ਵੀ ਅੱਜ ਤੋਂ ਜਿਹੜੇ ਪੁਰਾਣੇ ਸਿੱਖ ਹੋਏ ਆ ਉਹਨਾਂ ਨੇ ਬਣਾਏ ਆ, ਪਰ ਕਿਤੇ ਵੀ ਤੁਸੀਂ ਕੁਰਸੀ ਲੱਗੀ ਪੁਰਾਣਾ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਉਹਦੇ ਵਿੱਚ ਨਹੀਂ ਦੇਖੋਗੇ, ਤੇ ਖਾਸ ਕਰ ਜਿਹੜੇ ਇਤਿਹਾਸਕ ਸਥਾਨ ਆ। ਪਰ ਹੁਣ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਕੰਮ ਸ਼ੁਰੂ ਹੋ ਗਿਆ ਵਾ। ਕਿਰਪਾ ਕਰਕੇ ਇਸ ਚੀਜ਼ ਵੱਲ ਖਾਸ ਖਿਆਲ ਕੀਤਾ ਜਾਵੇ, ਤੇ ਜੇ ਲੋੜ ਪੈਂਦੀ ਵੀ ਆ ਕੁਰਸੀ ਦੀ ਤਾਂ ਆਪਾਂ ਬਰਾਂਡੇ 'ਚ ਲਾ ਸਕਦੇ ਆ, ਬਾਹਰਲੀ ਸਾਈਡ ਸੰਗਤ ਬੈਠ ਸਕਦੀ ਆ, ਪਰ ਦਰਬਾਰ ਸਾਹਿਬਾਂ ਦੇ ਵਿੱਚ ਗੁਰੂ ਸਾਹਿਬ ਦੇ ਸਾਹਮਣੇ ਕੁਰਸੀਆਂ ਨਾ ਲਾਈਆਂ ਜਾਣ, ਇਸ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਨੌਵੇਂ ਪਾਤਸ਼ਾਹ ਜੀ ਦਾ ਇਹ ਪਵਿੱਤਰ ਸਥਾਨ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਉੱਥੇ ਫਿਰਨੀ ਦੇ ਬਿਲਕੁਲ 100-200 ਮੀਟਰ ਦੂਰੀ ਤੇ ਹੀ ਆ। ਜਦੋਂ ਆਪਾਂ ਅੜੀਸਰ ਸਾਹਿਬ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਇਹ ਸਥਾਨ ਆਉਂਦਾ ਵਾ। ਜਦੋਂ ਕਦੇ ਤੁਹਾਡਾ ਇਸ ਪਾਸੇ ਨੂੰ ਚੱਕਰ ਲੱਗੇ, ਜ਼ਰੂਰ ਇਸ ਸਥਾਨ ਦੇ ਵੀ ਦਰਸ਼ਨ ਕਰਕੇ ਜਾਇਓ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ, ਸਾਹਮਣੇ ਪਾਰਕਾਂ ਬਣੀਆਂ ਤੇ ਆਪ ਜੀ ਸਰੋਵਰ ਦੇ ਵੀ ਦਰਸ਼ਨ ਕਰ ਰਹੇ ਹੋ। ਗੁਰੂ ਸਾਹਿਬ ਜੀ ਦਾ ਪਵਿੱਤਰ ਸਰੋਵਰ ਵੀ ਬਣਿਆ ਹੋਇਆ ਵਾ। ਅੜੀਸਰ ਸਾਹਿਬ ਨੂੰ ਜਾਂਦਿਆਂ ਹੋਇਆਂ ਤਕਰੀਬਨ 2 ਕਿਲੋਮੀਟਰ ਪਿੱਛੇ ਇਹ ਸਥਾਨ ਗੁਰੂ ਸਾਹਿਬ ਜੀ ਦਾ ਆ ਜਾਂਦਾ ਵਾ। ਸੋ ਆਪ ਜੀ ਜ਼ਰੂਰ ਜਦੋਂ ਕਦੇ ਇੱਧਰ ਨੂੰ ਆਓ ਤਾਂ ਦਰਸ਼ਨ ਕਰਕੇ ਜਾਇਓ ਇਸ ਸਥਾਨ ਦੇ।
ਨੌਵੇਂ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਅਤੇ ਇਤਿਹਾਸ ਆਪ ਜੀ ਨਾਲ ਸਾਂਝਾ ਕਰਦਿਆਂ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਸਾਡੇ ਤੋਂ ਹੋ ਗਈਆਂ ਹੋਣਗੀਆਂ, ਸੋ ਆਪ ਜੀ ਸਾਧ ਸੰਗਤ ਬਖਸ਼ਣਯੋਗ ਹੋ, ਬਖਸ਼ ਲੈਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਇਤਿਹਾਸ ਨੂੰ ਹੋਰ ਕੋਈ ਦੇਸ਼ਾਂ ਵਿਦੇਸ਼ਾਂ 'ਚ ਬੈਠਾ, ਕਿਤੇ ਦੂਰ ਨੇੜੇ ਬੈਠਾ ਵੀ ਇਤਿਹਾਸ ਬਾਰੇ ਜਾਣਕਾਰੀ ਲੈ ਸਕੇ ਤੇ ਕਿਸੇ ਸਮੇਂ ਜਦੋਂ ਵੀ ਉਹਨੂੰ ਸਮਾਂ ਮਿਲੇ ਉਹ ਇੱਥੇ ਆ ਕੇ ਦਰਸ਼ਨ ਕਰ ਸਕੇ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।